ਵਿੱਚ ਇੱਕ ਭਰਮ ਸੀਗਾ ਕਿ DAV ਪਤਾ ਨਹੀਂ ਲੈਣਾ ਚਾਹੁੰਦੀ ਕਿ ਨਹੀਂ ਲੈਣਾ ਚਾਹੁੰਦੀ ਜੀ।
ਸੋ ਉਹ ਜਿਹੜੀ ਲੈਟਰ DAV ਮੈਨੇਜਿੰਗ ਕਮੇਟੀ ਤੋਂ ਕੱਲ ਸਾਡੇ ਵਿੱਚ ਇੱਕ ਪਬਲਿਕ ਹੋਈ ਹੈ, ਉਹ ਇੱਕ ਤਮਾਚਾ ਹੈ, ਉਸ ਪ੍ਰਸ਼ਾਸਨ ਦੇ ਮੂੰਹ ਤੇ ਇੱਕ ਚਪੇੜ ਹੈ ਔਰ ਉਹ ਕਾਗਜ਼ ਬੋਲਦਾ ਹੈ ਜਿਹੜੇ ਫਾਲਸ ਨੈਰੇਟਿਵਸ ਭੜਕਾਏ ਜਾ ਰਹੇ ਸੀਗੇ।
TALWARA ਵਿਖੇ ਅੱਜ DAV school ਬਚਾਓ ਕਮੇਟੀ ਦੁਆਰਾ school ਦੀ ਯਥਾ ਸਥਿਤੀ ਬਣਾਈ ਰੱਖਣ ਲਈ ਚੱਲ ਰਿਹਾ ਧਰਨਾ ਪ੍ਰਦਰਸ਼ਨ ਗਿਆਰ੍ਹਵੇਂ ਦਿਨ ਵਿੱਚ ਪੁੱਜ ਗਿਆ। ਅੱਜ ਦੇ ਧਰਨੇ ਵਿੱਚ ਵੱਡੀ ਗਿਣਤੀ ਵਿੱਚ ਪਹੁੰਚ ਕੇ ਸਕੂਲੀ ਬੱਚਿਆਂ ਦੇ ਮਾਪਿਆਂ ਸਣੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਆਪਣੇ-ਆਪਣੇ ਵਿਚਾਰ ਰੱਖੇ ਤੇ BBMB ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਪੈਦਲ ਮਾਰਚ ਕੱਢ ਕੇ ਚੀਫ ਇੰਜੀਨੀਅਰ ਦੀ ਕੋਠੀ ਤੇ ਜਾ ਕੇ ਮੈਮੋਰੈਂਡਮ ਦਿੱਤਾ ਤੇ ਕਿਹਾ ਕਿ ਜੇਕਰ ਸਾਡੀ ਮੰਗ ਨਾ ਮੰਨੀ ਗਈ ਤਾਂ ਸੰਘਰਸ਼ ਹੋਰ ਵੀ ਤਿੱਖਾ ਕਰਾਂਗੇ। ਇੱਥੇ ਇਹ ਗੱਲ ਦੱਸਣਯੋਗ ਹੈ ਕਿ BBMB ਪ੍ਰਸ਼ਾਸਨ ਪਿਛਲੇ ਚਾਲੀ ਸਾਲਾਂ ਤੋਂ DAV school ਨੂੰ ਆਰਥਿਕ ਮਦਦ ਦੇ ਚਲਾ ਰਿਹਾ ਹੈ, ਪਰ ਹੁਣ BBMB school ਨੂੰ ਕੋਈ ਵੀ ਵਿੱਤੀ ਸਹਾਇਤਾ ਦੇਣ ਤੋਂ ਇਨਕਾਰ ਕਰ ਰਿਹਾ ਹੈ। PUBLIC SPOT NEWS ਦੇ ਨਾਲ TALWARA ਤੋਂ ਮੁਕੇਸ਼ ਸ਼ਰਮਾ ਦੀ ਰਿਪੋਰਟ।
ਜਿਹੜਾ ਤੁਸੀਂ ਧਰਨਾ ਲਗਾਇਆ, ਇਹਦੇ ਬਾਰੇ?
ਜੀ, ਸੋ ਮੈਂ ਦੱਸਣਾ ਚਾਹਾਂਗੀ ਤੁਹਾਡੇ ਚੈਨਲ ਦੇ ਥਰੂ ਕਿ ਇਹ ਧਰਨਾ ਜਿਹੜਾ ਹੈ, ਇਹ ਮਾਪਿਆਂ ਦਾ ਇੱਕ ਸੰਘਰਸ਼ ਹੈ। ਦੇਖੋ ਜੀ, ਅਸੀਂ ਨਾ ਕੋਈ ਪੋਲੀਟੀਕਲ ਪੋਲੀਟੀਸ਼ੀਅਨਸ ਹੈਗੇ ਆ, ਨਾ ਅਸੀਂ ਕੋਈ ਪਾਵਰ ਬ੍ਰੋਕਰ ਆ। ਅਸੀਂ ਇੱਕ ਆਮ ਮਾਤਾ ਪਿਤਾ ਹਾਂ ਜਿਨ੍ਹਾਂ ਦਾ ਦਰਦ, ਜਿਨ੍ਹਾਂ ਦੀ ਪੀੜਾ, ਆਂਤਰਿਕ ਪੀੜਾ ਜਿਹੜੀ ਹੈ ਉਹ ਪੇਸ਼ ਕੀਤੀ ਜਾ ਰਹੀ ਹੈ। ਸੋ ਇਸ ਧਰਨੇ ਨੂੰ ਲੈ ਕੇ ਅਗਰ ਗੱਲ ਕੀਤੀ ਜਾਵੇ, ਇਹ ਧਰਨਾ ਲਗਾਇਆ ਗਿਆ ਸੀਗਾ ਕਿਉਂਕਿ BBMB ਪ੍ਰਸ਼ਾਸਨ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜੋ ਜਿਸਨੇ ਬਰਬਾਦ ਕਰ ਦਿੱਤਾ ਹੈ ਪੂਰੇ ਪੰਜਾਬ ਨੂੰ, ਤੁਸੀਂ ਆਏ ਦਿਨ ਅਖਬਾਰਾਂ 'ਚ ਦੇਖਦੇ ਹੋ, ਉਹਨਾਂ ਨੇ ਇੱਕ M O A, memorandum of agreement the violation ਕੀਤੀ ਸੀ, ਜਿਸ ਦੇ ਤਹਿਤ BBMB ਔਰ DAV ਮੈਨੇਜਿੰਗ ਕਮੇਟੀ ਪਿਛਲੇ ਚਾਲੀ ਵਰ੍ਹਿਆਂ ਤੋਂ DAV ਪਬਲਿਕ school ਨੂੰ ਚਲਾ ਰਹੇ ਸਨ ਔਰ ਬਿਨਾਂ ਮਾਪਿਆਂ ਦੀ ਜੋ ਹੈ ਪਰਮਿਸ਼ਨ ਦੇ ਜਾਂ ਡਿਸਕਸ਼ਨ ਦੇ ਉਹਨਾਂ ਨੇ ਇਹ ਵਾਇਲੇਸ਼ਨ ਕੀਤੀ ਸੀ ਇਸ ਐਮਓਏ ਦੀ, ਜਿਸ ਤੋਂ ਬਾਅਦ ਇੱਕ ਟੈਂਡਰ ਕੱਢ ਦਿੱਤਾ ਗਿਆ, ਜੋ ਕਿ ਇੱਕ ਡਿਸੀਜਨ ਸੀਗਾ ਸਾਡੇ ਬੱਚਿਆਂ ਦੇ ਭਵਿੱਖ ਨੂੰ ਨਿਲਾਮ ਕਰਨ ਦਾ। ਹੁਣ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਟੈਂਡਰ ਕਿਉਂ ਕੱਢਿਆ ਗਿਆ। ਸਾਡਾ ਇਹ ਪ੍ਰਸ਼ਨ ਨਹੀਂ ਸੀ, ਸਾਡਾ ਪ੍ਰਸ਼ਨ ਸੀ ਟੈਂਡਰ ਕੱਢਣ ਵਾਲਿਆਂ ਦੀ ਨੀਅਤ ਕੀ ਸੀ। ਸੋ ਨੀਅਤ ਤੇ ਗੱਲ ਕੀਤੀ ਜਾਵੇ ਤਾਂ ਗੁਆਂਢੀ school ਜੋ ਹੈ ਉਸ ਦੀ ਮਿਲੀ ਭਗਤ ਦੇ ਨਾਲ BBMB ਪ੍ਰਸ਼ਾਸਨ ਨੇ ਬੱਚਿਆਂ ਦੇ ਭਵਿੱਖ ਨੂੰ, ਬਾਰਾਂ ਸੌ ਬੱਚਿਆਂ ਨੂੰ ਸੜਕ ਤੇ ਲਿਆ ਦਿੱਤਾ ਤੇ ਮਾਪਿਆਂ ਨੂੰ ਸੜਕ ਤੇ ਲਿਆ ਦਿੱਤਾ। ਤਾਂ ਅੱਜ ਉਹੀ ਪੇਰੈਂਟਸ, ਕਿਉਂਕਿ ਅਸੀਂ ਬਹੁਤ ਸੋਚ ਵਿਚਾਰ ਕੇ ਲੈਟਰ ਲੈਟਰਸ ਵੀ ਭੇਜੇ ਔਰ ਅਸੀਂ ਅਥਾਰਟੀਜ਼ ਨੂੰ ਵੀ ਅਪਰੋਚ ਕੀਤਾ ਔਰ ਅਸੀਂ ਵਿੱਚ ਦਾ ਜਿਹੜਾ ਹੈਗਾ ਕਿ ਗੱਲਬਾਤ ਕਰਨ ਦਾ ਤਰੀਕਾ ਵੀ ਅਪਣਾਇਆ, ਲੇਕਿਨ ਜਦੋਂ ਕਹਿੰਦੇ ਆ ਕਿ ਘਰ ਦੇ ਬਜ਼ੁਰਗ ਨਹੀਂ ਗੱਲ ਨੂੰ ਬੋੜਦੇ, ਉਹਨਾਂ ਨੂੰ ਬੋੜੀਏ ਤੇ ਨਹੀਂ ਗੱਲ ਨੂੰ ਸੁਣਦੇ, ਤਾਂ ਸਾਨੂੰ ਆਪਣੀ ਦਰਦ ਨੂੰ ਆਪਣੇ ਹੱਕ ਲੈਣ ਦੇ ਲਈ ਸੜਕਾਂ ਤੇ ਨਿਕਲਣਾ ਪਿਆ, ਜਿਸ ਦਾ ਨਤੀਜਾ ਤੁਸੀਂ ਸਾਡੇ ਪਿੱਛੇ ਦੇਖ ਸਕਦੇ ਹੋ।
ਜਿਹੜੀ ਕੱਲ ਇੱਕ ਲੈਟਰ ਅਸੀਂ ਦੇਖੀ ਕਾਫੀ, ਅਸੀਂ YouTube ਦੇ ਉੱਪਰ ਵੀ, Facebook ਦੇ ਉੱਪਰ ਕਾਫੀ ਵਾਇਰਲ ਹੋ ਰਹੀ ਸੀ ਲੈਟਰ ਜਿਹੜੀ D A V ਤਰਫ ਤੋਂ ਲੈਟਰ ਇੱਕ ਆਈ ਸੀਗੀ, ਹੈ ਨਾ? ਉਹਦੇ ਵਿੱਚ ਉਹਨਾਂ ਨੇ ਸਾਫ਼ ਕਲੀਅਰ ਕਰ ਦਿੱਤਾ ਜੀ। ਉਹਦੇ ਬਾਰੇ ਦੱਸੋ ਜੀ, ਜਿਹੜਾ ਲੋਕਾਂ ਵਿੱਚ ਇੱਕ ਭਰਮ ਸੀਗਾ ਕਿ D A V ਪਤਾ ਨਹੀਂ ਲੈਣਾ ਚਾਹੁੰਦੀ ਕਿ ਨਹੀਂ ਲੈਣਾ ਚਾਹੁੰਦੀ ਜੀ।
ਬਿਲਕੁਲ ਜੀ, ਬਿਲਕੁਲ। ਸੋ ਉਹ ਜਿਹੜੀ ਲੈਟਰ D A V managing committee ਤੋਂ ਕੱਲ ਸਾਡੇ ਵਿੱਚ ਇੱਕ ਪਬਲਿਕ ਹੋਈ ਹੈ, ਉਹ ਇੱਕ ਤਮਾਚਾ ਹੈ, ਉਸ ਪ੍ਰਸ਼ਾਸਨ ਦੇ ਮੂੰਹ ਤੇ ਇੱਕ ਚਪੇੜ ਹੈ ਔਰ ਉਹ ਕਾਗਜ਼ ਬੋਲਦਾ ਹੈ ਜਿਹੜੀ ਨਹੀਂ ਹੈ, ਇਹ school ਤਾਂ ਹੁਣ ਚੱਲਣਾ ਹੀ ਨਹੀਂ ਹੈ। ਤਾਂ ਉਹਨਾਂ ਨੂੰ ਦੱਸ ਦਈਏ, ਜਰਾ ਸਾਡੇ ਸੋਸ਼ਲ ਅਕਾਊਂਟ ਨੂੰ ਖੋਲ ਕੇ ਦੇਖ ਲਓ, D A V managing committee ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਜਿੱਦਾਂ ਚਾਲੀ ਵਰਿਆਂ ਤੋਂ ਅਸੀਂ ਇਹ school ਚਲਾ ਰਹੇ ਸੀ, ਅਸੀਂ ਸੇਮ ਉਸੇ ਤਰ੍ਹਾਂ ਚਲਾਵਾਂਗੇ, ਬਿਨਾਂ B B M B ਦੇ ਫਾਈਨੈਂਸ਼ੀਅਲ ਸਪੋਰਟ ਤੋਂ ਚਲਾ ਕੇ।
ਵਿੱਚ ਇੱਕ ਭਰਮ ਸੀਗਾ ਕਿ D A V ਪਤਾ ਨਹੀਂ ਲੈਣਾ ਚਾਹੁੰਦੀ ਕਿ ਨਹੀਂ ਲੈਣਾ ਚਾਹੁੰਦੀ ਜੀ।
ਸੋ ਉਹ ਜਿਹੜੀ ਲੈਟਰ D A V managing committee ਤੋਂ ਕੱਲ ਸਾਡੇ ਵਿੱਚ ਇੱਕ ਪਬਲਿਕ ਹੋਈ ਹੈ, ਉਹ ਇੱਕ ਤਮਾਚਾ ਹੈ, ਉਸ ਪ੍ਰਸ਼ਾਸਨ ਦੇ ਮੂੰਹ ਤੇ ਇੱਕ ਚਪੇੜ ਹੈ ਔਰ ਉਹ ਕਾਗਜ਼ ਬੋਲਦਾ ਹੈ ਜਿਹੜੇ ਫਾਲਸ ਨੈਰੇਟਿਵਸ ਭੜਕਾਏ ਜਾ ਰਹੇ ਸੀਗੇ।
मेरा ख्याल है भी मैं उस school का इकलौता ही स्टूडेंट हूँ पहले दिन से, और भी संगी साथी होंगे हमारे, लेकिन ये चालीस साल तक school चलता रहा। ये B B M B और D A V की कोलैबोरेशन में school चलता था, लेकिन आज की डेट में B B M B को थोड़ा बहुत घाटा होता होगा तो B B M B ने कह दिया जी हम इसको घाटे को नहीं झेलेंगे, तो हम इस school को टेंडर करके प्राइवेट कर देंगे। तो B B M B ने एक टेंडर निकाल दिया और जो अखबारों में आया वो हमें अच्छा नहीं लगा, क्योंकि B B M B जो है वो एक पावर जनरेट करती है और ये अपने टारगेट से दुगना पैदा करती है। तो दो करोड़ का ये कहते हैं जी हमें लॉस है, हर एक साल हमें झेलना पड़ता है, तो दो दो करोड़ इनकम लॉस होता कितना है? तो इसलिए क्योंकि हम D A V को बचाना चाहते हैं, चालीस साल से पुराना हमारा इंस्टीट्यूट है, हम इसको किसी प्राइवेट हाथों में देना नहीं चाहते।
अगर किसी भी दौरान का प्राइवेट में अगर हो जाता है तो इसका मुद्दा और इसका जो अ, खमियाजा वो सरकार, आम जनता को कैसे पड़, क्या पड़ेगा?
सर देखिए, D A V school में बड़ी सस्ती शिक्षा मिलती है। इसमें आपको ये बताना चाहूँगा, अगर मान लो किसी बच्चे ने किताब कि- किताबें लेनी है तो उसको कोई दुकान का नहीं बताया जाता है आप किसी पर्टिकुलर दुकान से लें, और बड़ी जेन्युइन फीस है। दूसरे जो स्कूल्स होते हैं उससे तीन या चार गुना का फ़र्क है। क्वालिटी ऑफ एजुकेशन बहुत ज़्यादा है। टीचर।
ਲਾਇਆ ਗਿਆ ਤੁਸੀਂ ਇਹ ਕਾਹਦੇ ਵਾਸਤੇ ਲਾਈ ਗਈ ਹੈ? ਉਹਦਾ ਮੇਨ ਮਕਸਦ ਕੀ ਹੈ?
ਇਹ ਮੇਨ ਮਕਸਦ ਹੈ ਕਿ ਇਹ D A V school ਇੱਕ ਪ੍ਰਾਈਵੇਟ ਸੰਸਥਾ ਨੂੰ B B M B ਦੇ ਰਹੀ ਹੈ, ਹਾਂਜੀ, ਤੇ ਇਹ D A V school ਦੇ ਪੇਰੈਂਟਸ ਔਰ ਮਾਪੇ ਔਰ ਬੱਚੇ ਜਿਹੜੇ ਨੇ, ਉਹ ਇਸੇ school ਤੇ ਹੀ ਪੜ੍ਹਨਾ ਚਾਹੁੰਦੇ ਨੇ। B B M B ਸਿਰਫ ਇਸ school ਨੂੰ ਦੇਣਾ ਚਾਹੁੰਦੀ ਹੈ। B B M B ਦੇ ਹੋਰ ਵੀ school ਨੇ, D A V school Nangal ਜਿਹੜਾ ਵਾ ਉਹ ਚੱਲ ਰਿਹਾ, ਸਿਰਫ ਇਸੇ school ਨੂੰ ਕਿਉਂ ਦੇਣਾ ਚਾਹੁੰਦੀ ਹੈ? ਸਾਡੀ ਇਹ ਮੰਗ ਹੈ ਕਿ ਇਹ D A V school ਜਿਹੜਾ B B M B ਪ੍ਰਸ਼ਾਸਨ ਜਿੱਦਾਂ ਚਲਾਉਂਦਾ ਨੰਗਲ ਨੂੰ ਚਲਾ ਰਿਹਾ ਹੈ, ਉੱਦਾਂ ਹੀ ਇਸ ਨੂੰ ਚਲਾਵੇ। ਔਰ ਜਿਹੜੇ ਸੰਸਥਾ ਇਹਨੂੰ ਖਰੀਦਣਾ ਚਾਹੁੰਦੀ ਹੈ, ਉਹ ਸੰਸਥਾ ਆਪ ਇਹ ਸਾਹਮਣੇ ਇਲੀਗਲ school ਜਿਹੜਾ ਬਣਿਆ ਆ, ਉਹਦੀ ਜ਼ਮੀਨ ਵੀ ਇਹ ਲੈਣ ਦੇ ਲਈ ਇਹਨਾਂ ਨੇ ਚੀਫ ਇੰਜੀਨੀਅਰ ਨੂੰ ਚਿੱਠੀ ਲਿਖੀ ਹੈ। ਇਹ ਵਿੱਦਿਆ ਭਾਰਤੀ ਉੱਤਰ ਖੇਤਰ ਦਾ ਮੰਤਰੀ ਦੇਸਰਾਜ ਮਹਾਮੰਤਰੀ ਹੈ, ਇਹਨੇ ਚਿੱਠੀ ਲਿਖੀ ਹੈ ਵੀ ਜਿਹੜੀ ਸਨਾਤਨ ਧਰਮ ਸਭਾ ਦੀ ਜਗ੍ਹਾ ਆ, ਉਹ ਵਿੱਦਿਆ ਭਾਰਤੀ ਨੂੰ ਦੇ ਦਿੱਤੀ ਜਾਵੇ, ਕਿਉਂਕਿ school ਸਨਾਤਨ ਧਰਮ ਸਭਾ ਦਾ, ਇੱਥੇ ਜਿਹੜੀ ਸੁਸਾਇਟੀ ਚਲਾ ਰਹੀ ਆ, ਉਹ ਇਲੀਗਲ ਤਰੀਕੇ ਨਾਲ ਚਲਾ ਰਹੀ ਹੈ। ਹੁਣ ਉਹਦੀ ਜ਼ਮੀਨ ਵੀ ਇਹ ਮੰਗਣਾ ਚਾਹੁੰਦੇ ਨੇ। ਇਹ ਚਾਹੁੰਦੇ ਨੇ ਵੀ ਦੋਨੇ school ਅਸੀਂ ਇਕੱਠੇ ਲੈ ਲਈਏ। ਇਹ ਜਨਤਾ ਨਹੀਂ ਹੋਣ ਦੇਗੀ। ਇਹ school ਉਦਾਂ ਹੀ ਚੱਲੇਗਾ ਜਿੱਦਾਂ B B M B Nangal school ਚਲਾ ਰਹੀ ਆ, ਉਦਾਂ ਹੀ ਚੱਲੇਗਾ।
ਅਗਰ ਤਾਂ ਵੀ ਅਗਰ ਤੁਹਾਡੀ ਅ, ਸਰਕਾਰ ਅਗਰ ਤੁਹਾਡੇ ਕਹਿਣਾ ਨਹੀਂ ਮੰਨਦੀ ਹੈ, ਤੁਹਾਡੀ ਅਗਰ ਗੱਲ ਅਗਰ ਸਰਕਾਰ ਅਗਰ ਨਹੀਂ ਮੰਨਦੀ ਹੈ, ਤਾਂ ਤੁਸੀਂ ਇਹਦੇ ਅੱਗੇ ਕੀ ਕਹਿਣਾ ਚਾਹੁੰਦੇ ਹੋ?
ਸਾਡਾ ਧਰਨਾ ਜਾਰੀ ਰਹੇਗਾ ਜਿੰਨਾ ਤੱਕ ਇਹ DAV school ਦੀ ਜਿਹੜੀ ਟੈਂਡਰ ਜਿਹੜਾ ਇਹਨੇ ਕੀਤਾ ਆ, ਜਿਹੜੀ ਬਿਡ ਇਹਨਾਂ ਨੇ ਕੀਤੀ ਆ, ਇੱਕ ਪੱਖੀ ਬਿਡ ਕੀਤੀ ਆ ਜਿਹੜੀ, ਇਹ ਜਿੰਨਾ ਚਿਰ ਰੱਦ ਨਹੀਂ ਹੁੰਦੀ, ਓਨਾ ਚਿਰ ਸਾਡਾ ਜਾਰੀ ਰਹੇਗਾ।
ਅਗਰ ਇਹ school ਪ੍ਰਾਈਵੇਟ
ये जो आंदोलन हो रहा है, इससे संबंधित जो हमारे छात्र हैं, अभिभावक गण हैं और अन्य जो इससे संबंधित प्रदर्शनकारी हैं, उन सभी को मैं ये संबोधित करना चाहूँगा कि उनकी जो भी मांगे हैं, वो लगभग मान ली गई हैं।
ई ओ आई रद्द करनी है, ये मांग है हमारी।
आप ई ओ आई अगर आप रद्द करवाना चाहते हैं, अगर आपकी ये मांग है तो आप लिख के दीजिए, हम उसको पॉजिटिव रिकमेंडेशन के साथ एक बार पुनः लिख के दीजिए।
लिख कर दिया आपको, आपको पहले लिख कर दिया हुआ है।
आप पहले वाला हमने भेजा हुआ, हमने भेज दिया उसको, हाँ कह दिया, पर
हाँ, तो उस पर क्या किया आपने? रद्द करने के कह दिया उनको, फिर रद्द कर दे।
school B B M B.
वो।